ਵਾਹਿਗੁਰੂ ਜੀ, ਸਾਰੇ ਇਸ ਵੀਡੀਓ ਨੂੰ ਜਰੂਰ ਦੇਖ ਕੇ ਜਾਇਓ, ਕਿਉਂਕਿ ਇਹ ਵੀਡੀਓ ਦੇ ਵਿੱਚ ਜੋ ਵੀ ਬਾਬਾ ਜੀ ਗੱਲਾਂ ਦੱਸ ਰਹੇ ਉਹ ਆਪਣੇ ਸਭ ਲਈ ਬਹੁਤ ਜ਼ਰੂਰੀ ਆ।
ਨੜਿੰਨਵੇਂ ਪਰਸੈਂਟ ਸੰਗਤ ਜਿਹੜੀ ਹੈ ਪੰਜ ਇਸ਼ਨਾਨਾ ਗਲਤ ਤਰੀਕੇ ਦੇ ਨਾਲ ਕਰਦੀ ਹੈ। ਪੰਜ ਇਸ਼ਨਾਨਾ ਕੀ ਨੇ, ਕਿਵੇਂ ਕਰੀਦੀਆਂ ਨੇ, ਇਹਨਾਂ ਦਾ ਕੀ ਮਹੱਤਵ ਹੈ, ਸਾਰਾ ਕੁਝ ਦੱਸਾਂਗੇ। ਸੰਗਤ ਕੀ ਕਰਦੀ ਹੈ, ਸਰੋਵਰ ਦੇ ਵਿੱਚੋਂ ਜਲ ਲੈ ਕਰਕੇ ਆਪਦੇ ਉੱਤੇ ਪਾ ਦਿੰਦੀ ਹੈ, ਇਹਨੂੰ ਕਹਿੰਦੀ ਹੈ ਪੰਜ ਇਸ਼ਨਾਨਾ। ਪੰਜ ਵਾਰੀ ਪਾਣੀ ਐਵੇਂ ਪਾਉਣ ਦੇ ਨਾਲ ਇਹ ਪੰਜ ਇਸ਼ਨਾਨਾ ਨਹੀਂ ਹੈ। ਤੁਹਾਨੂੰ ਦੱਸਾਂਗੇ ਕਿ ਪੰਜ ਇਸ਼ਨਾਨਾ ਕੀ ਨੇ ਔਰ ਬੜੀ ਬਰਕਤ ਹੈ, ਲੇਖ ਬਦਲ ਜਾਂਦੇ ਨੇ ਪੰਜ ਇਸ਼ਨਾਨਾ ਕਰਨ ਦੇ ਨਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੋ ਤੁਹਾਨੂੰ ਕੁਝ ਸਿੱਖਣ ਨੂੰ ਮਿਲੇ। ਆਓ ਤੁਹਾਨੂੰ ਦੱਸਦੇ ਹਾਂ ਕਿ ਪੰਜ ਇਸ਼ਨਾਨਾ ਕਿਵੇਂ ਕਰੀਦੀਆਂ ਨੇ ਔਰ ਮਹੱਤਵ ਕੀ ਹੈ। ਅਖੀਰ ਤੱਕ ਵੇਖ ਕੇ ਜਾਇਓ। ਸੰਗਤ ਜੀ, ਬਾਹਾਂ ਆਪਣੀਆਂ ਟੰਗ ਲੈਣੀਆਂ ਨੇ ਔਰ ਸਰੋਵਰ ਦੇ ਵਿੱਚ ਖੜੇ ਹੋ ਕਰਕੇ ਇੱਥੋਂ ਤੱਕ ਇਸ਼ਨਾਨ ਕਰਨਾ ਹੈ। ਆਪਦੇ ਹੱਥ ਜਿਹੜੇ ਨੇ ਉਹਨਾਂ ਨੂੰ ਇੱਥੋਂ ਤੱਕ ਇਸ਼ਨਾਨ ਕਰਾਉਣਾ ਹੈ। ਫਿਰ ਮੂੰਹ ਦਾ ਇਸ਼ਨਾਨ। ਦੇਖੋ, ਪੰਜ ਇਸ਼ਨਾਨਾਂ ਇਹ ਹੁੰਦੀਆਂ ਨੇ, ਆਪਦੇ ਚਿਹਰੇ ਦਾ ਇਸ਼ਨਾਨ ਕਰਾਉਣਾ, ਦੋ ਬਾਹਾਂ ਔਰ ਦੋ ਪੈਰ, ਇਹ ਪੰਜ ਚੀਜ਼ਾਂ ਦਾ ਇਸ਼ਨਾਨ ਕਰਾਉਣਾ, ਇਹ ਹਨ ਪੰਜ ਇਸ਼ਨਾਨਾਂ। ਔਰ ਇਹਦਾ ਮਹੱਤਵ ਕੀ ਹੈ? ਸੰਗਤ ਜੀ, ਸਾਡੇ ਮੱਥੇ ਤੇ ਰੇਖਾਵਾਂ ਹੁੰਦੀਆਂ ਨੇ, ਦੋਨਾਂ ਹੱਥਾਂ ਤੇ ਰੇਖਾਵਾਂ ਹੁੰਦੀਆਂ ਨੇ ਔਰ ਪੈਰਾਂ ਦੇ ਵਿੱਚ ਰੇਖਾਵਾਂ ਹੁੰਦੀਆਂ ਨੇ। ਜਦੋਂ ਇਹਨਾਂ ਚੀਜ਼ਾਂ ਦਾ ਆਪਾਂ ਇਸ਼ਨਾਨ ਗੁਰਮਰਿਆਦਾ ਦੇ ਅਨੁਸਾਰ ਕਰਦੇ ਹਾਂ, ਫਿਰ ਇਹ ਪੰਜੇ ਰੇਖਾਵਾਂ ਲੇਖ ਸਾਡੇ ਬਦਲ ਜਾਂਦੇ ਨੇ ਔਰ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ।
ਵੀਡੀਓ ਤਾਂ ਤੁਸੀਂ ਸਾਰਿਆਂ ਨੇ ਦੇਖ ਲਈ ਹੋਣੀ ਆ, ਹੁਣ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ ਸਾਰੇ।